ਲਓ ਬਈ ਦੋਸਤੋ, ਇਹ ਤੁਹਾਨੂੰ ਤਸਵੀਰਾਂ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਕਿ ਮੈਂ ਇੱਕ ਨਰਸਰੀ 'ਚ ਖੜ੍ਹਾ। ਤੇ ਦੇਖੋ ਤੁਸੀਂ, ਬੜੀ ਰਮਣੀਕ ਜਗ੍ਹਾ ਦੇ ਉੱਪਰ ਜਿਹੜੀ ਇਹ ਨਰਸਰੀ ਹੈ, ਇੱਕ ਸੂਆ, ਇੱਕ ਨਹਿਰ ਦੇ ਕਿਨਾਰੇ ਤੇ ਬਣੀ ਹੋਈ ਹੈ ਦੇਖੋ। ਤੇ ਦੋਸਤੋ, ਅਵੇਅਰਨੈਸ ਦੀ ਕਮੀ ਹੋਣ ਕਾਰਨ ਸਾਨੂੰ ਪਤਾ ਨਹੀਂ ਲੱਗਦਾ। ਇਸ ਮੌਸਮ ਦੇ ਵਿੱਚ, ਬਾਰਿਸ਼ਾਂ ਦਾ ਜਿਹੜਾ ਮੌਸਮ ਹੈ ਦੋਸਤੋ, ਤੇ ਇਹਦੇ ਵਿੱਚ ਜਿਹੜੇ ਪੌਦੇ ਆਪਾਂ ਦਰਖਤ ਲਗਾਉਣੇ ਆ ਤੇ ਉਹ ਬੜੇ ਸੋਹਣੇ ਢੰਗ ਨਾਲ ਜਿਹੜੇ ਚੱਲ ਪੈਂਦੇ ਨੇ, ਜੇ ਆਪਾਂ ਉਹਨਾਂ ਦੀ ਕੇਅਰ ਕਰਦੇ ਰਹੀਏ ਤਾਂ। ਤੇ ਦੇਖੋ, ਇਹ ਇੱਕ ਸਰਕਾਰੀ ਨਰਸਰੀ ਹੈ ਬਣੀ ਹੋਈ ਹੈ। ਇਹ ਖੀਵਾ ਖੁਰਦ ਪਿੰਡ ਹੈ ਮਾਨਸਾ ਜ਼ਿਲ੍ਹੇ ਦਾ, ਤੇ ਮੱਤੀ ਦੇ ਨੇੜੇ, ਭਿੱਖੀ ਦੇ ਨੇੜੇ ਬਿਲਕੁਲ ਇਹ ਪਿੰਡ ਪੈਂਦਾ। ਤੇ ਇਹ ਖੀਵਾ ਖੁਰਦ ਦੀ ਜ਼ਮੀਨ ਦੇ ਵਿੱਚ ਇਹ ਜਿਹੜੀ ਸਰਕਾਰੀ ਨਰਸਰੀ ਦੇਖੋ ਤੁਸੀਂ ਬਣੀ ਹੋਈ ਹੈ। ਤੇ ਲੋਕਾਂ ਨੂੰ ਅਵੇਅਰਨੈਸ ਦੀ ਕਮੀ ਹੋਣ ਕਾਰਨ ਦਰਖਤ ਜਿਹੜੇ ਜਾਂ ਪੌਦੇ ਜਿਹੜੇ ਮੁੱਲ ਲੈ ਕੇ ਲੋਕ ਥੋੜ੍ਹੇ ਬਹੁਤੇ ਲਗਾਉਂਦੇ ਨੇ। ਤੇ ਦੇਖੋ ਦੋਸਤੋ, ਤੁਸੀਂ ਤੁਹਾਨੂੰ ਇੱਕ ਸੌਖਾ ਜਿਹਾ ਰਾਹ ਦੱਸ ਦਿੰਦਾ। ਜੇ ਤੁਸੀਂ ਜਨ ਜੀਵਨ ਨੂੰ ਪਿਆਰ ਕਰਦੇ ਹੋ, ਵਾਤਾਵਰਨ ਨੂੰ ਪਿਆਰ ਕਰਦੇ ਹੋ, ਕੁਦਰਤ ਨੂੰ ਪਿਆਰ ਕਰਦੇ ਹੋ, ਤਾਂ ਤੁਸੀਂ ਇੱਕ ਛੋਟਾ ਜਿਹਾ ਫੋਰਮੈਲਿਟੀ ਕਰਕੇ ਜਿਹੜੇ ਇਹ ਬੂਟੇ ਲਿਆ ਕੇ ਸਾਂਝੀਆਂ ਥਾਵਾਂ ਤੇ, ਪਿੰਡਾਂ ਦੀਆਂ ਤੇ ਸ਼ਹਿਰਾਂ ਦੀਆਂ ਤੇ ਤੁਸੀਂ ਬੜੀ ਆਸਾਨੀ ਨਾਲ ਲਗਾ ਸਕਦੇ ਹੋ। ਤੇ ਥੋੜ੍ਹੇ ਬਹੁਤੇ ਅਵੇਅਰ ਲੋਕ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਹੁੰਦੇ ਨੇ, ਤੁਸੀਂ ਇਕੱਠੇ ਹੋ ਕੇ ਜੋ ਤੁਹਾਡੇ ਬੀ ਡੀ ਓ ਦਫ਼ਤਰ ਹੁੰਦਾ ਤੇ ਬੀ ਡੀ ਓ ਦਫ਼ਤਰ ਦੇ ਵਿੱਚੋਂ ਤੁਸੀਂ ਇਹਦੀ ਜਿਹੜੀ ਪਰਮਿਸ਼ਨ ਲੈ ਸਕਦੇ ਹੋ। ਲਿਖਤੀ ਇੱਕ ਐਪਲੀਕੇਸ਼ਨ ਦੇਣੀ ਪੈਂਦੀ ਹੈ ਕਿ ਸਾਨੂੰ ਇੰਨੇ ਬੂਟੇ ਚਾਹੀਦੇ ਨੇ ਤੇ ਅਸੀਂ ਇਹਨਾਂ ਨੂੰ ਪਾਲਾਂਗੇ ਵੀ। ਤੇ ਇਹ ਬੂਟੇ ਤੁਸੀਂ ਉੱਥੋਂ ਇੱਕ ਲਿਖਤੀ ਪੱਤਰ ਦੇ ਕੇ ਤੁਹਾਨੂੰ ਉਹ ਇੱਕ ਪੱਤਰ ਦੇ ਦਿੰਦੇ ਨੇ। ਜਿੰਨੇ ਬੂਟੇ ਵੀ ਤੁਸੀਂ ਲੈਣੇ ਹੁੰਦੇ ਨੇ ਤੇ ਤੁਸੀਂ ਉਹਦੇ ਵਿੱਚ ਮੈਂਸ਼ਨ ਕਰਕੇ ਉਹ ਤੁਹਾਨੂੰ ਇੱਕ ਲੈਟਰ ਬਣਾ ਕੇ ਦੇ ਦਿੰਦੇ ਨੇ, ਤੇ ਤੁਸੀਂ ਉਹ ਬੂਟੇ ਲਿਜਾ ਕੇ ਆਪਣੇ ਪਿੰਡ ਜਾਂ ਆਪਣੇ ਸ਼ਹਿਰ ਜਾਂ ਆਪਣੇ ਗਲੀ ਮੁਹੱਲੇ ਦੇ ਵਿੱਚ ਲਾ ਸਕਦੇ ਹੋ। ਪਰ ਇਹਨਾਂ ਨੂੰ ਪਾਲਣਾ ਬਹੁਤ ਜ਼ਰੂਰੀ ਹੈ। ਲੋਕ ਲੈ ਤਾਂ ਜਾਂਦੇ ਨੇ ਪਰ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਪਾਲਦੇ ਨਹੀਂ ਜਿਹੜੇ ਬੂਟਿਆਂ ਨੂੰ। ਤੇ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਕਿਸੇ ਵੀ ਸਰਕਾਰੀ ਨਰਸਰੀ, ਜਿਹੜੀ ਵੀ ਤੁਹਾਡੇ ਕੋਈ ਸਰਕਾਰੀ ਨਰਸਰੀ ਨੇੜੇ ਪੈਂਦੀ ਹੈ, ਤੁਸੀਂ ਇੱਕ ਫੋਰਮੈਲਿਟੀ ਕਰਕੇ ਐਪਲੀਕੇਸ਼ਨ ਦੇ ਕੇ ਤੁਹਾਡੇ ਜਿਹੜਾ ਬੀ ਡੀ ਓ ਆਫਿਸ ਹੈ ਉੱਥੋਂ ਪੱਤਰ ਬਣਵਾ ਕੇ ਜਿੰਨੇ ਵੀ ਬੂਟੇ ਤੁਸੀਂ ਲੈਣੇ ਨੇ, ਸੌ, ਪੰਜਾਹ, ਦੋ ਸੌ, ਪੰਜ ਸੌ। ਤੇ ਵੈਸੇ ਤਾਂ ਇਹ ਆਪਣੇ ਆਪ ਵੀ ਇਹ ਨਹਿਰਾਂ ਤੇ, ਨਾਲਿਆਂ ਤੇ, ਸੜਕਾਂ ਤੇ ਜੰਗਲਾਤ ਮਹਿਕਮਾ ਜਿਹੜਾ ਉਹ ਬੂਟੇ ਜਿਹੜਾ ਲਾਉਂਦਾ ਰਹਿੰਦਾ, ਤੇ ਮਨਰੇਗਾ ਰਾਹੀਂ ਵੀ ਬਹੁਤ ਜਿਹੜੇ ਹੁਣ ਰੁੱਖ ਲਗਾਏ ਜਾ ਰਹੇ ਨੇ ਸਾਂਝੀਆਂ ਥਾਵਾਂ ਤੇ ਜਾਂ ਨਹਿਰਾਂ ਸੜਕਾਂ ਦੇ ਉੱਪਰ। ਪਰ ਤੁਸੀਂ ਵੀ ਐਫਰਟ ਕਰੋ, ਲੋਕ ਆਮ ਲੋਕ ਵੀ ਜਾਗਰਤ ਹੋਣ ਕਿ ਵਾਤਾਵਰਨ ਨੂੰ ਅਸੀਂ ਬਚਾ ਸਕੀਏ, ਕਿਉਂਕਿ ਪੋਲੂਸ਼ਨ ਹੈ ਜਿਹੜਾ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ ਤੇ ਮੌਸਮ ਵੀ ਜਿਹੜੀ ਚੇਂਜ ਹੁੰਦਾ ਜਾ ਰਿਹਾ, ਬਾਰਿਸ਼ਾਂ ਬਹੁਤ ਘੱਟ ਹੋ ਰਹੀਆਂ ਨੇ ਦਰਖਤਾਂ ਦੇ ਕੱਟੇ ਜਾਣ ਕਾਰਨ, ਕਿਉਂਕਿ ਜ਼ਮੀਨਾਂ ਦੇ ਵਿੱਚ ਹੁਣ ਦਰਖਤ ਬਹੁਤ ਜ਼ਿਆਦਾ ਘੱਟ ਗਏ। ਥੋੜ੍ਹੇ ਬਹੁਤ ਦਰਖਤ ਹੀ ਕਿਸੇ ਮੋਟਰ ਤੇ, ਟਿਊਬਵੈੱਲ ਤੇ ਲੱਗਿਆ ਹੁੰਦਾ ਤੇ ਵਿਚਕਾਰ ਫਸਲ ਦੇ ਖਰਾਬ ਹੋਣ ਦੇ ਡਰੋਂ ਕਿਸੇ ਨੇ ਵੀ ਯਾਨੀ ਕਿ ਕੋਸ਼ਿਸ਼ ਨਹੀਂ ਕੋਈ ਕਰਦਾ ਕਿ ਦਰਖਤਾਂ ਨੂੰ ਅਸੀਂ ਜਿਉਂਦਾ ਰੱਖ ਸਕੀਏ। ਤੇ ਦਰਖਤਾਂ ਦੀ ਕਟਾਈ ਵੀ ਸੜਕਾਂ ਬਣਨ ਕਰਕੇ ਬਹੁਤ ਹੋ ਰਹੀ ਹੈ। ਤੇ ਸਾਰਿਆਂ ਨੂੰ ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਸਰਕਾਰੀ ਤੌਰ ਤੇ ਬੂਟੇ ਲੈ ਕੇ ਉਹਨਾਂ ਦੀ ਪਾਲਣਾ ਕਰੋ। ਤੇ ਅੱਜ ਅਸੀਂ ਦੇਖੋ ਹੋਡਲਾ ਕਲਾਂ ਦੀ ਪੰਚਾਇਤ ਵੱਲੋਂ ਜਾਂ ਹੋਡਲਾ ਕਲਾਂ ਦੇ ਜਿਹੜੇ ਜਾਗਰਤ ਲੋਕ ਨੇ, ਉਹਨਾਂ ਵੱਲੋਂ ਅਸੀਂ ਸੌ ਬੂਟਾ ਲੈ ਕੇ ਜਾ ਰਹੇ ਹਾਂ। ਤੇ ਆਹ ਦੇਖੋ ਤੁਸੀਂ, ਗੱਡੀ 'ਚ ਅਸੀਂ ਲਏ ਨੇ ਲੱਦ ਬੂਟੇ ਤਰ੍ਹਾਂ ਤਰ੍ਹਾਂ ਦੇ, ਸੌ ਬੂਟਾ ਇਹ, ਦਸ ਦਸ ਤਕਰੀਬਨ ਹਰ ਕਿਸਮ ਦੇ ਬੂਟੇ ਅਸੀਂ ਲੈ ਕੇ ਜਾ ਰਹੇ ਹਾਂ ਤੇ ਅਸੀਂ ਇਹਨਾਂ ਨੂੰ ਲਗਾਵਾਂਗੇ ਪਿੰਡ ਦੇ ਲੋਕਾਂ ਦੀ ਮਦਦ ਦੇ ਨਾਲ, ਜਿਹੜੇ ਵਾਤਾਵਰਨ ਨੂੰ ਪਿਆਰ ਕਰਦੇ ਨੇ ਉਹ ਲੋਕ, ਤੇ ਇਹਨਾਂ ਨੂੰ ਪਾਲਾਂਗੇ ਵੀ।